ਮੈਮ ਨਾਲ ਹੋ ਜਾਓ, ਇੱਦਾਂ ਗਰੁੱਪ ਕਰ ਲਓ। ਹਾਂਜੀ ਸਰ, ਦੇਖ ਲਿਓ ਸਾਰੇ ਸਾਹਮਣੇ। ਹਾਂਜੀ ਹੈ। ਹਾਂਜੀ ਸਰ, ਡਾਕਟਰ ਸਾਹਿਬ ਕੈਮਰੇ ਦੇਖਿਓ ਜੀ, ਥੋੜੇ ਅੱਗੇ ਆ ਜਾਓ। ਹਾਂਜੀ, ਦੇਖਿਓ ਸਾਹਮਣੇ। ਥੋੜੇ ਟਰਨ ਹੋ ਜਾਓ, ਕੈਮਰੇ ਦੇਖਣਾ।
ਗੱਲ ਸਹੀ ਹੈ ਤੁਹਾਡੀ।
ਹਾਂਜੀ ਹੈ।
ਸ਼ੁਕਰ ਆ ਪੁੱਛਦਾ ਗਿਆ ਸੀ।
ਹਾਂਜੀ ਸਰ, ਨਾਲ ਹੋ ਜਾਓ। ਹਾਂਜੀ ਹਾਂਜੀ, ਦੇਖਿਓ ਸਾਹਮਣੇ ਸਰ। ਹਾਂਜੀ ਸਰ, ਹੈ।
ਹਾਂ, ਆ ਜਾਓ, ਇੱਧਰ ਆ ਜਾਓ।
ਸਰ ਇੱਧਰ ਫੇਸ ਕਰ ਲਿਓ
ਕੁਮਰਾ ਸਾਹਿਬ। ਕੁਮਰਾ ਸਾਹਿਬ, ਕੁਮਰਾ।
ਹਾਂਜੀ ਸਰ, ਹਾਂਜੀ ਠੀਕ ਹੈ ਜੀ, ਸਾਹਮਣੇ ਦੇਖਣਾ। ਇੱਕ ਮਿੰਟ ਸਰ। ਹਾਂਜੀ ਸਰ, ਸਾਰੇ ਸਾਹਮਣੇ ਦੇਖਿਓ। ਹਾਂਜੀ ਮੈਮ ਉਸ ਸਾਈਡ। ਹਾਂਜੀ ਸਰ, ਇਸ ਸਾਈਡ ਦੇਖ ਲਓ। ਹਾਂਜੀ, ਇੱਕ ਮਿੰਟ, thank you.
ਬਾਕੀ ਵੀ ਆ ਜਾਓ ਜੀ, ਚਲੋ ਚਲੋ, ਕੁੜੀਆਂ ਵੀ ਆ ਜਾਓ ਸਾਰੀਆਂ।
ਇੱਕ ਮਿੰਟ ਜੀ।
ਆ ਜਾਓ, ਆ ਜਾਓ, ਆ ਜਾਓ।
ਮੈਮ ਮੈਮ ਨਾਲ ਹੋ ਜਾਓ। ਹਾਂਜੀ ਸਰ। ਹਾਂਜੀ ਸਰ, ਇੱਕ ਮਿੰਟ ਸਰ, ਵੇਚ ਦਿਓ।
ਤੁਹਾਨੂੰ ਮੈਂ ਦੇ
ਹਾਂਜੀ ਸਰ, ਦੇਖੋ ਸਾਹਮਣੇ ਸਰ। Thank you.
ਕੈਮਰੇ ਵਾਲੇ ਨੂੰ ਚੈੱਕ ਕਰ ਲਵਾਂਗਾ।
ਹਾਂਜੀ ਸਰ। ਹਾਂਜੀ ਸਰ, ਕਲੋਜ਼ ਹੋ ਜਾਓ, ਸਾਈਡ ਦੇਖ ਲਓ ਸਰ। ਓਕੇ ਜੀ। ਹਾਂਜੀ ਸਰ, ਥੋੜੇ ਕਲੋਜ਼। ਹਾਂਜੀ, ਸਾਹਮਣੇ ਦੇਖਣਾ ਸਰ। ਤੁਸੀਂ ਥੋੜੇ ਅੱਗੇ ਆ ਜਾਓ।
ਡੀਐਚਓ साहब के बारे में जो मैंने अभी तक देखा, सिर्फ इतना बता सकता हूँ कि सर, जिस तरह आपके पीछे आगे धाकड़ अफसर लगा हुआ है, जिस फील्ड में जा रहे हो सर, इसी तरह धाक जमा के रखना होगा, क्योंकि यहाँ पे आपने जो नाम कमाया है सर, जहाँ भी देखो न्यूज़ में धाकड़ अफसर। आपके बारे में सर पहले से जानता था, लेकिन जो एज ए डीएचओ आपने सर जो अपनी धाक जमाई है फील्ड में सर, इस तरह का मैंने कभी भी नहीं देखा कि ऑफिसर आया हो और फील्ड में इतना अपना नाम कमाया हो, और बिना काम के नाम नहीं होता।
तो सर, जिस फील्ड में भी आप जा रहे हो सर, आपको बहुत बहुत बधाई और सर, इसी तरह नाम जमा के रखना।
ਜ਼ਿੰਦਗੀ ਬਾਰੇ, ਬਾਕੀਆਂ ਬਾਰੇ ਬਾਕੀਆਂ ਨਾਲੋਂ ਮੈਨੂੰ ਬਿਹਤਰ ਪਤਾ। ਤੁਸੀਂ ਕਦੀ ਸਮਝੌਤਾ ਨਹੀਂ ਤਹਈਏ ਬਣਾਏ ਹੋਏ ਆ, ਉਹਨਾਂ ਤੋਂ ਕਦੀ ਪੈਰ ਪਿੱਛੇ ਕੀਤਾ, ਭਾਵੇਂ ਕੋਈ ਤੁਹਾਡੇ ਘ- ਘਰ ਦੇ ਮੈਂਬਰ ਹੀ ਹੋਣ, ਤੁਹਾਡਾ ਕੋਈ ਸਕਾ ਭਰਾ ਹੀ ਹੋਵੇ। ਮੇਰੇ ਖਿਆਲ ਦੇ ਨਾਲ ਮਿਲਦਾ ਹੈ, ਜਿਹਦੇ ਵਿੱਚ ਡਾਕਟਰ ਸਾਹਿਬ ਬਹੁਤ ਬਹੁਤ ਸਫਲ ਹੋਏ ਆ। ਅੱਜ ਦੇ ਇਸ ਮੌਕੇ ਤੇ ਜਿੱਥੇ ਕਿ ਬਾਕੀ ਵੀ ਮੈਡੀਕਲ ਮੌਕਾ ਦੇਣਾ ਸਮੇਂ ਦੇ ਵਿੱਚ ਆਉਣ ਦਾ, ਮੈਂ ਇਹ ਦੁਆ ਕਰਦਾ ਡਾਕਟਰ ਸਾਹਿਬ, ਤੁਹਾਡੀ ਰਿਟਾਇਰਮੈਂਟ ਤੋਂ ਬਾਅਦ ਦੀ ਜਿਹੜੀ ਜ਼ਿੰਦਗੀ ਸਿਹਤ ਯਾਫਤਾ ਰਵੇ, ਜਿੰਨੀ ਵੀ ਆਯੂ ਭਗਵਾਨ ਨੇ ਤੁਹਾਨੂੰ ਬਖਸ਼ੀ ਹੈ, ਚਿੰਤਾਵਾਂ ਰਹਿਤ ਬੀਤੇ। ਜੋ ਵੀ ਨੇ ਅਸ਼ੀਰਵਾਦ ਦਿੱਤਾ ਕਿ ਇਸ ਜਿਹੜਾ ਵੀ ਪ੍ਰਾਣੀ ਮੈਂ ਬਣਾਇਆ ਹੈ, ਚੌਵੀ ਘੰਟਿਆਂ ਦੇ ਵਿੱਚੋਂ ਇੱਕ ਪਲ ਸਰਸਵਤੀ ਉਹਦੀ ਜ਼ੁਬਾਨ ਤੇ ਬੈਠੇਗੀ, ਜੋ ਮੰਗੇਗਾ ਉਹ ਪੁਣਿਆ ਹੋ ਜਾਏਗਾ। ਮੈਂ ਦੁਆ ਕਰਦਾ ਭਗਵਾਨ ਨੂੰ ਇਸ ਵੇਲੇ ਉਹੀ ਘੜੀ ਹੋਵੇ, ਉਹੀ ਸਮਾਂ ਹੋਵੇ। ਮੈਂ ਦੁਆ ਕਰਦਾ ਸਿਹਤ ਵਿਭਾਗ ਦੇ ਵਿੱਚ ਜਿੰਨੇ ਵੀ ਸਾਡੇ ਸਟਾਫ ਕਾਰਜਰਤ ਆ, ਸਭ ਤੰਦਰੁਸਤ ਤੰਦਰੁਸਤ ਰਹਿਣ। ਜੋ ਵੀ ਮਿਸ਼ਨ ਲੈ ਕੇ ਜਿਹੜਾ ਵੀ ਬੰਦਾ ਚੱਲਿਆ ਹੋਇਆ, ਭਗਵਾਨ ਉਹਨਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਕਰੇ। ਜਿੰਨੇ ਵੀ ਸਾਡੇ ਅਫਸਰ ਸਹਿਬਾਨ ਆ, ਰੱਬ ਇਹਨਾਂ ਨੂੰ ਹੋਰ ਬੁੱਧੀ, ਹੋਰ ਬਲ ਬਖਸ਼ੇ, ਤਾਂ ਕਿ ਇਹ ਜਿੰਨੀ ਦੇਰ ਵੀ ਨੌਕਰੀ ਵਿੱਚ ਆ, ਉਨੀ ਦੇਰ ਸੇਵਾ ਸਾਡੀ ਸਿਸਟਮ ਦੀ ਕਰਦੇ ਰਹਿਣ। ਉਸ ਤੋਂ ਬਾਅਦ ਰਿਟਾਇਰ ਹੋ ਕੇ, ਕਿਉਂਕਿ ਡਾਕਟਰ ਕਦੀ ਵੀ ਰਿਟਾਇਰ ਨਹੀਂ ਹੁੰਦੇ, ਆਖਰੀ ਦਮ ਤੱਕ ਵੀ ਮਾਨਵਤਾ ਦੀ ਸੇਵਾ ਕਰਦੇ ਰਹਿਣ। ਮੈਂ ਜਿੰਨੇ ਵੀ ਡਾਕਟਰ ਸਹਿਬਾਨ ਇਸ ਵੇਲੇ ਬਿਰਾਜਮਾਨ ਆ, ਮੈਂ ਉਹਨਾਂ ਲਈ ਭਗਵਾਨ ਤੋਂ ਇਹ ਦੁਆ ਕਰਦਾ ਹਾਂ। ਬਾਕੀ ਸਟਾਫ ਦੀ ਵੀ ਮੈਂ ਚੜ੍ਹਦੀ ਕਲਾ ਦੀ ਦੁਆ ਕਰਦਾ। ਭਗਵਾਨ ਸਾਰੇ ਸਟਾਫ, ਜਿੰਨੇ ਵੀ ਕਲੈਰੀਕਲ ਸਟਾਫ ਆ ਜਾਂ ਜਿੰਨਾ ਵੀ ਸਟਾਫ ਮੇਰੀ ਗੱਲ ਸੁਣਦਾ ਪਿਆ, ਜਿਨ੍ਹਾਂ ਦੇ ਕੰਨ ਦੇ ਵਿੱਚ ਆਵਾਜ਼ ਆਉਂਦੀ ਆ ਜਾਂ ਜਿਹੜੇ ਮੈਨੂੰ ਨਹੀਂ ਵੀ ਦੇਖ ਪਾ ਰਹੇ, ਮੈਂ ਉਹਨਾਂ ਲਈ ਵੀ ਦੁਆ ਕਰਦਾ ਕਿ ਉਹਨਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਦਾ ਰਵਾਂ। ਬਹੁਤਾ ਕੁਝ ਨਾ ਕਹਿੰਦਾ ਹੋਇਆ ਮੈਂ ਆਪਣੀ ਆਵਾਜ਼ ਨੂੰ ਆਰਾ- ਵਿਰਾਮ ਦਿੰਦਾ।
ਉਹ ਦਿਲੋਂ ਅੱਜ ਵੀ ਉਹਨਾਂ ਦੇ ਨਾਲ ਜੁੜੇ ਹੋਆ ਔਰ ਉਹਨਾਂ ਨੂੰ ਲੱਗਦਾ ਰਹਿੰਦਾ ਪਈ ਕੋਈ ਐਸੀ ਕਮੀ ਨਾ ਰਹਿ ਜਾਏ ਜਿਹੜੀ ਮੇਰੇ ਤੋਂ ਗੱਲ ਬੋਲ ਨਾ ਹੋਵੇ। ਉਹ ਬਹੁਤ ਕੁਝ ਬੋਲ ਕੇ ਗਏ ਆ ਔਰ ਬਹੁਤ ਵਧੀਆ ਬੋਲ ਕੇ ਗਏ ਆ। ਹੁਣ ਮੈਂ ਆਪਣੇ ਐਨ ਆਰ ਐਚ ਐਮ ਦੇ ਇੰਚਾਰਜ ਡੀਪੀਐਮ ਮਿਸਟਰ ਆਸਫ, ਉਹਨਾਂ ਨੂੰ ਕਹੂੰਗਾ ਦੋ ਮਿੰਟ ਵਾਸਤੇ ਉਹ ਆਉਣ।
ਦੇ ਪੀਐਮਪੀ ਸਰ, ਬਾਕੀ ਉਹਨਾਂ ਦੇ ਪਰਿਵਾਰ ਮੈਂਬਰਸ ਤੇ ਸਮੂਹ ਪ੍ਰੋਗਰਾਮ ਅਫਸਰਸ, ਐਸਐਮਓ ਸਾਹਿਬਾਨ ਤੇ ਜਿੰਨੇ ਵੀ ਆਪਣੇ ਸਟਾਫ, ਸਮੂਹ ਸਟਾਫ। ਜਿਵੇਂ ਕਿ ਹਰ ਸਾਲ ਜਾਂ ਹਰ ਜਬ ਵੀ ਕੋਈ ਰਿਟਾਇਰਮੈਂਟ ਹੁੰਦੀ ਹੈ, ਉਸ ਵੇਲੇ ਸਾਨੂੰ ਬਹੁਤ ਅਫਸੋਸ ਹੁੰਦਾ ਕਿ ਦੇਖੋ, ਇੱਕ ਆਪਣਾ ਸਟਾਫ ਜਾ ਰਿਹਾ ਹੈ, ਠੀਕ ਹੈ ਨਾ? ਤੇ ਮੈਂ ਇੱਕ ਉਹ ਜਿੱਦਾਂ ਸ਼ੇਰ ਹੈ ਨਾ, ਕਹਿੰਦਾ ਕਿ "खुदी को कर बुलंद इतना कि हर तकदीर से पहले खुदा बंदे से खुद पूछे, बता तेरी रज़ा क्या है।" ਤੇ ਮੈਂ ਇੱਥੇ ਬਿਲਕੁਲ ਫਿੱਟ ਉਹੀ ਚਾਹੁੰਦਾ ਕਿ ਮੇਰੇ ਦਫ਼ਤਰ ਤੋਂ ਜਾ ਤਾਂ ਰਹੇ ਇੱਥੇ, ਲੇਕਿਨ ਸਾਨੂੰ ਸਾਰੇ ਦਿਲ 'ਚ ਬੈਠੇ ਹੋਏ। ਇਹ ਵੀ ਨਹੀਂ ਹੈਗਾ ਕਿ ਜਦੋਂ, ਕਿਉਂਕਿ ਜੇ ਬਾਹਰ ਵੀ ਜਿਸ ਫੀਲਡ 'ਚ ਜਾਣਾ ਵੀ ਹੈ, ਜਿੱਥੇ ਵੀ ਜਾਣਗੇ, ਤੇ ਮਤਲਬ ਉਹੀ ਹੈਗਾ ਕਿ ਬਾਕੀ ਵੀ ਪੁੱਛਣਗੇ ਵੀ ਲਓ ਜੀ, ਕਿੱਥੇ ਆਉਣਾ ਤੁਸੀਂ? ਹਰ ਚੀਜ਼ ਇਹ ਜਾਣਗੇ ਕਿ ਵੀ ਲਓ ਜੀ, ਸਾਨੂੰ ਇੱਥੇ ਬਿਠਾਈਏ। ਉਹ ਚੀਜ਼ਾਂ ਹੈਗੀਆਂ ਕਿ ਸਾਡੇ ਦਿਲ ਤੋਂ ਮਤਲਬ ਹਮੇਸ਼ਾ ਹੀ ਰਹਿਣਾ ਹੈ। ਔਰ ਜੋ ਚੀਜ਼ਾਂ ਇਹਨਾਂ ਦੀ ਜਿਸ ਤਰ੍ਹਾਂ ਜਿਸ ਤਰ੍ਹਾਂ ਦੀ ਜੋ ਐਕਟੀਵਿਟੀਜ਼ ਹੋਈਆਂ, ਜਿਸ ਤਰ੍ਹਾਂ ਡਿਪਾਰਟਮੈਂਟ ਦੇ ਵਿੱਚ ਰਹਿ ਕੇ ਜੋ ਇਹਨਾਂ ਨੇ ਸਟ੍ਰਿਕਟਨੈਸ ਜਾਂ ਜੋ ਮਤਲਬ ਐਕਚੁਅਲ ਜੋ ਚੀਜ਼ ਹੁੰਦੀ ਹੈ ਨਾ, ਫੈਕਟ, ਜਿਹੜਾ ਜਿਹੜੇ ਗਲੇ 'ਚ ਫੜ ਕੇ ਲੈ ਕੇ ਆ ਗਏ, ਜਿਸ ਤਰ੍ਹਾਂ ਆਪਣੇ ਸੰਜੇ ਸਾਹਿਬ ਨੇ ਕਿਹਾ ਕਿ ਵੀ ਹਾਂਜੀ, ਦੇਖੋ ਜੀ, ਜੋ ਚੀਜ਼ें ਹੁੰਦੀਆਂ ਕਿ ਐਕਚੁ- ਉਸੀ ਲੈਵਲ ਤੇ ਚੱਲਦੇ ਰਹੀਏ ਤਾਂ ਕਿ ਸਾਰੇ ਸਟਾਫ ਕੋਈ ਇਮਾਨਦਾਰੀ ਨਾਲ ਔਰ ਹਰ ਪਾਸੇ ਕਿਸੇ ਵੀ ਪੱਖ ਮਤਲਬ ਕੋਈ ਗਲਤ ਚੀਜ਼ ਨਾ ਪਹੁੰਚੇ। ਤੇ ਮੈਂ।
ਹਾਂਜੀ ਸਰ।
ਜੀ ਦੀ ਨਾਲ ਹੋ ਜਾਓ ਇੱਧਰਲੇ ਪਾਸੇ ਦੀ। ਆਸਫ ਸਾਹਿਬ ਨਾਲ ਖੜੇ ਹੋਵੋ ਨਾ ਤੁਸੀਂ, ਪ੍ਰੋਗਰਾਮ ਅਫਸਰ ਤਾਂ ਨਾਲ ਖੜੇ ਹੋਵੋ ਨਾ।
ਦੇਖ ਸਰ, ਤੁਸੀਂ ਇਸ ਸਾਈਡ ਹੋ। ਹਾਂਜੀ ਸਰ, ਸਾਰੇ ਸਾਹਮਣੇ। ਹਾਂਜੀ, ਦੇਖਿਓ। ਹਾਂਜੀ ਸਰ, ਥੋੜੇ ਕਲੋਜ਼ ਹੋ ਜਾਓ ਸਰ। ਦੇਖਿਓ ਸਰ, ਡੋਨ ਸਾਹਿਬ ਜੀ।
ਡਾਕਟਰ ਸਾਹਿਬ, ਜਿਹੜੇ ਅਸੀਂ ਤੁਹਾਨੂੰ ਗਿਫਟ ਦੇ ਰਹੇ ਹਾਂ, ਅਸੀਂ ਬਹੁਤ ਛੋਟੀ ਜਿਹੀ ਦੇ ਰਹੇ ਹਾਂ ਤੁਹਾਨੂੰ, ਸਾਡੀ ਐਡੀ ਔਕਾਤ ਨਹੀਂ ਕਿ ਅਸੀਂ ਤੁਹਾਡੇ ਬਰਾਬਰ ਦਾ ਗਿਫਟ ਦੇ ਸਕੀਏ, ਕਿਉਂਕਿ ਜਿੰਨਾ ਪ੍ਰਮਾਤਮਾ ਨੇ ਤੁਹਾਡਾ ਕੱਦ ਉੱਚਾ ਕੀਤਾ, ਇਸ ਦਾ ਤੁਹਾਡੀਆਂ ਦਿਲ ਦੀਆਂ ਦੁਆਵਾਂ ਹੀ ਤੁਹਾਨੂੰ ਦੇ ਸਕਦੇ ਹਾਂ।
ਹਾਂਜੀ ਸਰ, ਸਾਰੇ ਸਾਹਮਣੇ ਦੇਖਿਓ ਜੀ। ਹਾਂਜੀ ਸਰ, ਸਾਰੇ।
ਡੀਸੀ ਸਾਹਿਬ ਨੇ ਮੀਟਿੰਗ ਬੁਲਾਈ ਆ, ਉੱਥੇ ਸਾਰੀ ਪ੍ਰੈਸ ਨੇ ਜਾਣਾ ਹੈ।
ਆਈ ਯੈਸ।
ਉਸ ਤੋਂ ਪਹਿਲਾਂ ਪਹਿਲਾਂ ਅਸੀਂ
ਹਾਂਜੀ, ਸਾਹਮਣੇ ਦੇਖਣਾ ਸੀ। ਹਾਂਜੀ, ਸਾਰੇ ਸਾਹਮਣੇ ਦੇਖਿਓ।
ਮਾਈਕ ਹੈਗਾ।
ਹਾਂਜੀ, ਯੈਸ।
ਹਾਂਜੀ ਡਾਕਟਰ ਸਾਹਿਬ, ਅੱਜ ਤੁਹਾਡੀ ਰਿਟਾਇਰਮੈਂਟ ਹੈਗੀ ਹੈ ਜੀ, ਕੀ ਕਹਿਣਾ ਚਾਹੋਗੇ ਜੀ?
ਅ, ਮੇਰੀ ਰਿਟਾਇਰਮੈਂਟ ਜੇ ਅਠਵੰਜਾ ਸਾਲ ਉਮਰ ਦੇਖ ਕੇ ਕਰੋ ਤਾਂ ਫਿਰ ਮੇਰੀ ਸਾਢੇ ਤਿੰਨ ਸਾਲ ਦੇ ਕਰੀਬ ਅਜੇ ਜੌਬ ਰਹਿੰਦੀ ਸੀ, ਪਰ ਮੈਂ ਵੋਲੰਟਰੀਲੀ ਆਪਣੀ ਰਿਟਾਇਰਮੈਂਟ ਲਈ ਆ ਅਤੇ ਮੈਂ ਉਹਦਾ ਮੇਰਾ ਕੋਈ ਆਪਣਾ ਵਿਜ਼ਨ ਹੈ, ਆਪਣਾ ਕੋਈ ਮੇਰਾ ਮਕਸਦ ਹੈ ਅਤੇ ਅੱਜ ਤੋਂ ਬਾਅਦ ਮੈਂ ਉਸ ਮਕਸਦ ਬਾਅਦ ਪੂਰੀ ਤਰ੍ਹਾਂ ਪੂਰੀ ਤਰ੍ਹਾਂ ਡੈਡੀਕੇਟ ਹੋ ਜਾਊਂਗਾ।
ਸਾਇਲੈਂਟ ਬਈ ਸਾਇਲੈਂਟ।
ਕਮਿਟਮੈਂਟ ਮੇਰੀ ਜਿਹੜੀ ਆ, ਉਹਦੇ ਲਈ ਮੈਂ ਵਚਨਬੱਧ ਰਹੂੰਗਾ ਜੋ ਕੀਤਾ।
ਸਰ, ਅ, ਸੁਣਨ 'ਚ ਆ ਰਿਹਾ ਕਿ ਤੁਸੀਂ ਅ, ਰਾਜਨੀਤੀ ਦੇ ਵਿੱਚ ਵੀ ਜਾ ਰਹੇ ਆ, ਉਹਦੇ ਬਾਰੇ ਕੀ ਕਹੋਗੇ ਜੀ?
ਅੱਜ ਦੀ ਡੇਟ 'ਚ ਤਾਂ ਕੁਛ ਨਹੀਂ ਮੈਂ ਕਹੂੰਗਾ। ਅੱਜ ਤਾਂ ਇੰਜੋਏ ਕਰਦਾ ਰਿਟਾਇਰਮੈਂਟ ਦਾ। ਕੱਲ੍ਹ ਨੂੰ ਮੈਂ ਦੱਸੂੰਗਾ ਕਿੱਧਰ ਜਾਣਾ। ਅੱਜ ਤਾਂ ਮੈਂ ਸਰਕਾਰੀ ਕਰਮਚਾਰੀ, ਸਰਕਾਰੀ ਅਫਸਰ ਹਾਂ। ਕੱਲ੍ਹ ਤੋਂ ਫਿਰ ਮੇਰਾ ਇਹ ਰਿਸਟ੍ਰਿਕਸ਼ਨਸ ਨਹੀਂ ਰਹਿਣੀਆਂ, ਫਿਰ ਮੈਂ ਬੜਾ ਕੁਛ ਕਹੂੰਗਾ। ਅੱਜ ਮੈਂ ਇੰਨਾ ਹੀ ਕਹਿਣਾ ਚਾਹੁੰਦਾ ਵੀ ਦੇਖੋ, ਇੰਜੋਏ ਕਰੋ ਰਿਟਾਇਰਮੈਂਟ ਆਪਣੀ ਨੂੰ। ਅੱਜ ਡੇ ਸਰਕਾਰੀ ਆ, ਕੱਲ੍ਹ ਨੂੰ ਦੇਖਾਂਗੇ।
ਸਰ, ਜਿਹੜੇ ਸ਼ਹਿਰ ਵਾਸੀ ਤੁਹਾਡੇ ਖੌਫ ਤੋਂ ਜਿੱਥੋਂ ਤੁਸੀਂ ਲੰਘਦੇ ਸੀਗੇ, ਯਾਰ ਫੂਡ ਸੇਫਟੀ ਆਫੀਸਰ ਨੇ ਆਉਣਾ ਆ, ਤੇ ਹੁਣ ਸ਼ਹਿਰ ਵਾਸੀਆਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਮੈਂ ਤਾਂ ਇਹ ਕਹਿਣਾ ਚਾਹੁੰਦਾ, ਖੌਫ ਨਾਲ ਕਦੀ ਕੋਈ ਚੀਜ਼ ਠੀਕ ਨਹੀਂ ਹੋ ਸਕਦੀ। ਜੇ ਤੁਸੀਂ ਕਹੋ N D P S act ਨਾਲ ਨਸ਼ਾ ਰੁਕ ਜਾਊਗਾ, ਨਹੀਂ ਰੁਕਿਆ, ਅੱਜ ਤੱਕ ਵੀ ਨਹੀਂ ਰੁਕਿਆ। ਪੀ ਐਨ ਡੀ ਟੀ ਐਕਟ ਨਾਲ ਗਰਭ ਦਾ ਪਤਾ ਐਸ ਡੀ ਥੋੜ੍ਹਾ ਰੁਕ ਗਈ, ਨਹੀਂ ਰੁਕ ਸਕਦੀ। ਰੁਕ ਸਕਦੀ ਤਾਂ ਸਿਰਫ ਅਵੇਅਰਨੈਸ ਨਾਲ ਰੁਕ ਸਕਦੀ ਆ। ਤੁਸੀਂ ਹੁਣੇ ਕਿਹਾ ਖੌਫ ਦਾ ਮਾਹੌਲ, ਮੈਂ ਕਦੀ ਖੌਫ ਦਾ ਮਾਹੌਲ ਸੋਚ ਕੇ ਕਦੀ ਪੈਦਾ ਵੀ ਨਹੀਂ ਕੀਤਾ। ਮੇਰੀ ਅਪਰੋਚ ਬਾਈਲੈਟਰਲ ਰਹੀ ਹੈ ਔਰ ਮੈਂ ਚਾਹਿਆ ਆਪ ਜਿੱਥੇ ਗੰਦ ਵੇਚਣ ਵਾਲੇ ਜਾਂ ਘਟੀਆ ਮਿਆਰੀ ਚੀਜ਼ ਨਹੀਂ ਦਿੰਦੇ, ਉਹ ਜਿਹੜੇ ਖਾਣ ਵਾਲੇ ਉਹ ਗੁਰੇਜ਼ ਕਰਨ, ਉਹਨਾਂ ਨੂੰ ਅਵੇਅਰ ਕੀਤਾ ਹਰ ਤਰ੍ਹਾਂ ਨਾਲ। ਔਰ ਜਿਹੜਾ ਸਾਰਾ ਮੇਜਰ ਪਾਰਟ ਮੇਰਾ ਰਿਹਾ ਸੀਗਾ, ਉਹ ਲੋਕਾਂ ਨੂੰ ਅਵੇਅਰ ਕਰਨ ਲਈ ਰਿਹਾ ਸੀ ਔਰ ਮੈਂ ਉਹਦੇ 'ਚ ਅਕਾਲ ਪੁਰਖ ਦੀ ਮਿਹਰ ਨਾਲ ਕਾਮਯਾਬੀ ਹੋਇਆ।
ਜਿੱਦਾਂ ਤੁਸੀਂ ਰਿਟਾਇਰ ਹੋ ਰਹੇ ਹੋ, ਰਿਟਾਇਰ ਹੋਣ ਤੋਂ ਬਾਅਦ ਵੀ ਇਹ ਆਪਣੀ ਸੇਵਾ ਜਾਰੀ ਰੱਖੋਗੇ, ਸਮਾਜ ਸੇਵਾ ਜਿਹੜੀ ਤੁਸੀਂ ਕਰ ਰਹੇ ਹੋ?
ਹਾਂ, ਬਿਲਕੁਲ ਜੀ, ਮੈਂ ਛੱਡ ਹੀ ਇਸ ਲਈ ਰਿਹਾ ਕਿਉਂਕਿ ਇੱਥੇ ਕਈ ਮੇਰੀਆਂ ਉਸ ਸੇਵਾ ਲਈ ਮੇਰੀਆਂ ਪਾਬੰਦੀਆਂ ਮੇਰੇ 'ਤੇ, ਜਿਹਦੇ 'ਚ ਮੈਂ ਇੰਨਾ ਖੁੱਲ੍ਹ ਕੇ ਨਹੀਂ ਕੰਮ ਕਰ ਸਕਦਾ। ਮੈਨੂੰ ਲੱਗਦਾ ਵੀ ਮੇਰਾ ਜਿਹੜਾ ਪੋਟੈਂਸ਼ੀਅਲ ਆ, ਜਿੰਨਾ ਮੇਰੇ 'ਚ ਕੰਮ ਕਰਨ ਦਾ ਜਜ਼ਬਾ ਆ, ਉਹ ਉਹ ਡਾਊਨ ਹੋ ਜਾਂਦਾ, ਡਿਕਲਾਈਨ ਹੋ ਜਾਂਦਾ ਆ, ਔਰ ਮੈਂ ਕਈ ਚੀਜ਼ਾਂ 'ਚ ਚਾਹੁੰਦਾ ਹੁੰਦਾ ਅੱਗੇ ਵੱਧ ਕੇ ਕੰਮ ਕਰਾਂ, ਮੈਂ ਨਹੀਂ ਕਰ ਸਕਦਾ। ਮੈਂ ਉਹ ਜਿਹੜੀ ਲਿਮਟ ਮੇਰੇ 'ਤੇ ਲੱਗੀ, ਸੀਮਾ ਲੱਗੀ ਆ, ਉਹਨੂੰ ਮੈਂ ਹਟਾਉਣਾ ਚਾਹੁੰਦਾ ਸੀ। ਉਹ ਸੀਮਾ ਨੂੰ ਹਟਾਉਣ ਲਈ ਮੈਂ ਸਾਢੇ ਤਿੰਨ ਸਾਲ ਪਹਿਲਾਂ ਰਿਟਾਇਰਮੈਂਟ ਲਈ ਆ।
ਤੁਹਾਡੇ ਤੋਂ ਬਾਅਦ ਜਿਹੜੇ ਡੀਐਚਓ ਸਾਹਿਬ ਆਊਗੇ, ਤੁਹਾਨੂੰ ਲੱਗਦਾ ਕਿ ਕੀ ਉਹਨਾਂ ਨੂੰ ਦਓਗੇ ਤੁਸੀਂ ਕੁਝ ਇੱਦਾਂ ਕੇ ਕੰਮ ਕਰਨ ਵਾਲੇ?
ਦੇਖੋ, ਮੈਂ ਆਪਣਾ ਜਵਾਬਦੇਹ ਆ, ਹਰ ਕੋਈ ਸਿਵਲ ਸਰਜਨ ਸਾਹਿਬ ਆਪਣੇ ਜਵਾਬਦੇਹ ਆ, ਖੜ੍ਹੇ ਆ ਡਾਕਟਰ ਸਾਹਿਬ। ਹਰ ਬੰਦਾ ਇੰਡੀਵਿਜੂਅਲੀ ਆਪਣੇ ਤੌਰ 'ਤੇ ਵਧੀਆ ਆ, ਜਿੰਨਾ ਕੰਮ ਕਰ ਰਿਹਾ ਠੀਕ ਕਰ ਰਿਹਾ, ਪਰ ਮੈਂ ਤਾਂ ਆਪਣਾ ਆਨਸਰੇਬਲ ਆ। ਮੈਂ ਜਿਹੜਾ ਮੇਰੇ ਤੋਂ ਬਾਅਦ ਆਊਗਾ, ਪਰ ਮੈਂ ਚਾਹੂੰਗਾ ਇੱਦਾਂ ਦਾ ਕਾਸ਼ ਇੰਡੀਆ ਵਿੱਚ ਜਾਂ ਪੰਜਾਬ ਨੂੰ ਤਾਂ ਲੈ ਲਈਏ, ਇੱਦਾਂ ਦਾ ਸਿਸਟਮ ਹੋ ਜਾਏ, ਮਜਬੂਰਨ ਇਹਨਾਂ ਨੂੰ ਕੰਮ ਕਰਨਾ ਪਵੇ ਸਭ ਨੂੰ, ਹਾਲਾਤ ਹੀ ਐਟਮੋਸਫੀਅਰ ਇੱਦਾਂ ਦਾ ਬਣ ਜੇ।
ਸਰ, ਮਿਲਾਵਟਖੋਰ ਜਿਹੜੇ ਕਾਫੀ ਖੁਸ਼ ਹੋਣੇ ਆ ਸ਼ਹਿਰ ਦੇ, ਤੇ ਜਿਹੜੇ ਤੁਹਾਡੇ ਚਾਹਵਾਨ ਜਿਹੜੇ ਮਾਯੂਸ ਹੋਣੇ ਆ, ਇਹਨਾਂ ਨੂੰ ਕੀ ਸੁਨੇਹਾ ਤੁਹਾਡਾ?
ਦੇਖੋ, ਚਾਹ ਜਿਹੜੇ ਖੁਸ਼, ਤੁਸੀਂ ਦੇਖਣਾ ਵੀ ਪਹਿਲਾਂ ਖੁਸ਼ ਕੌਣ ਹੁੰਦਾ ਤੇ ਦੁੱਖਣ ਵਾਲੀ ਗੱਲ ਹੈ ਵੀ ਦੁਖੀ ਕੌਣ ਹੁੰਦੇ ਆ, ਜਾਣ ਤੋਂ ਦੁੱਖ ਕਿਹਨਾਂ ਨੂੰ ਲੱਗਾ। ਜਿਹੜਾ ਜਿਹੜਾ ਬੰਦਾ ਐਂਟੀ ਸੋਸ਼ਲ ਹੈ, ਸਮਾਜ ਦੇ ਐਂਟੀ ਹੈ, ਉਹ ਉਹ ਮੈਨੂੰ ਲੱਗਦਾ ਵੀ ਉਹ ਖੁਸ਼ ਹੈ ਤਾਂ ਕੋਈ ਐਡੀ ਗੱਲ ਨਹੀਂ, ਉਹ ਖੁਸ਼ ਹੈ ਮੇਰੇ ਜਾਣ ਨਾਲ।
ਜਿਹੜੇ ਮਾਯੂਸ ਆ ਸਰ, ਤੁਹਾਡੇ ਚਾਹਵਾਨ ਜਿਹੜੇ ਮਾਯੂਸ ਹੋਣਗੇ ਵੀ ਡਾਕਟਰ ਸਾਹਿਬ ਨੇ ਹੁਣ ਰਿਜ਼ਾਈਨ ਕਰ ਦੇਣਾ, ਤੇ ਕੌਣ ਦੇਖੂਗਾ ਜਿਹੜਾ ਮਿਆਰੀ ਫੂਡ ਜਿਹੜਾ ਕਿੱਦਾਂ ਉਪਲਬਧ ਹੋਊਗਾ?
ਉਹ ਜਿਹੜਾ ਇੱਦਾਂ ਗੱਲ ਹੈਗੀ ਆ, ਕੋਈ ਚੀਜ਼ ਜਿਹੜਾ ਮੈਂ ਲੈ ਕੇ ਟਾਰਗੇਟ ਚੱਲਾਂ ਆ, ਮੈਂ ਇਹ ਸੋਚ ਕੇ ਚੱਲਿਆ ਵੀ ਮੈਂ ਜਿਹੜਾ ਉਹ ਮੇਰੇ ਵੀਰ ਆ ਜਿਨ੍ਹਾਂ ਦਾ ਇੱਦਾਂ ਦਾ ਸਵਾਲ ਹੈ, ਉਹਨਾਂ ਨੂੰ ਮੈਂ ਮਾਯੂਸ ਨਹੀਂ ਹੋਣ ਦਊਂਗਾ। ਮੈਂ ਕੁਛ ਇੱਦਾਂ ਦਾ ਕਰੂੰਗਾ ਵੀ ਜਿਹੜੇ ਮਿਲਾਵਟਖੋਰ ਆ, ਜਿਹੜੇ ਜਿਹੜੇ ਗੰਦ ਖਿਲਾਉਂਦੇ ਆ, ਜੇ ਉਹਨਾਂ ਦੀ ਖੁਸ਼ੀ ਆ ਉਹ ਬਹੁਤਾ ਚਿਰ ਖੁਸ਼ੀ ਬਰਕਰਾਰ ਨਾ ਰਹੇ, ਔਰ ਜਿਹੜੇ ਜਿਹੜੇ ਮਾਯੂਸ ਹੋਏ ਉਹਨਾਂ ਦੀ ਮਾਯੂਸੀ ਬਹੁਤਾ ਚਿਰ ਨਾ ਰਹੇ। ਕੁਛ ਇੱਦਾਂ ਦੀ ਪਾਥ 'ਤੇ, ਟਰੈਕ 'ਤੇ ਚੱਲ ਜਾਈਏ ਸਾਰੇ, ਉਹ ਦੇਖਾਂਗੇ ਕਿਹੜਾ ਪਾਥ ਹੈ, ਸਟਰੀਮ ਕਿਹੜੀ ਆ। ਵਿਜ਼ਨ ਮੇਰਾ ਬੜਾ ਕਲੀਅਰ ਆ ਜਿੱਧਰ ਨੂੰ ਮੈਂ ਜਾਣਾ ਹੁੰਦਾ, ਅਤੇ ਮੈਂ ਚਾਹੂੰਗਾ ਭਈ ਸਾਡਾ ਪੰਜਾਬ ਵਾਕਈ ਰੰਗਲਾ ਪੰਜਾਬ ਬਣੇ, ਸਾਡਾ ਪੰਜਾਬ ਇੱਕ ਬਿਊਟੀਫੁਲ ਪੰਜਾਬ ਬਣੇ ਜਿਹਦੀ ਅਸੀਂ ਸੁਪਨਾ ਲੈਂਦੇ ਹਾਂ। ਗੱਲਾਂ ਬਾਤਾਂ ਨਾਲ ਨਹੀਂ ਬਣਨਾ ਹੈਗਾ, ਨਾ ਗੱਲਾਂ ਨਾਲ ਅੱਜ ਤੱਕ ਬਣਿਆ ਇਹ, ਪ੍ਰੈਕਟੀਕਲੀ ਕਰਨਾ ਪਊਗਾ। ਡੀ ਐਚ ਓ ਸ਼ਿਪ ਕੀਤੀ ਹੈ ਅਤੇ ਅੱਜ ਛੱਡਣ ਦਾ ਕੋਈ ਮਲਾਲ ਨਹੀਂ, ਉਦਾਸੀ ਹੁੰਦੀ ਆ ਕਿਉਂਕਿ ਇੰਨੇ ਸਟਾਫ ਨੂੰ ਇੰਨਾ ਤੁਹਾਡਾ ਪਿਆਰ ਹੁੰਦਾ ਆ, ਜਿੱਥੇ ਤੁਸੀਂ ਇੰਨਾ ਕੰਮ ਕੀਤਾ। ਬਟ ਨਾਲ ਦੇ ਨਾਲ ਮੈਨੂੰ ਇਹ ਲੱਗਦਾ ਵੀ ਮੈਂ ਵੱਡੇ ਕੌਜ਼ ਵਾਸਤੇ ਛੱਡ ਰਿਹਾ। ਮੈਂ ਮੈਨੂੰ ਕੀ ਲੋੜ ਸੀ ਤਿਆਗਣ ਦੀ? ਸਾਰਾ ਕੁਛ ਤੁਸੀਂ ਦੇਖੋਗੇ ਜੇ ਕੈਲ ਗਣਿਤ ਤਾਂ ਸਾਰਿਆਂ ਦਾ ਹੀ ਵਧੀਆ ਆ ਅਤੇ ਲੋਸ ਹੀ ਲੋਸ ਹੈ ਹਰ ਚੀਜ਼ ਦਾ, ਫਾਇਦਾ ਤਾਂ ਨਹੀਂ ਛੱਡਣ 'ਚ ਹੈਗਾ। ਪਰ ਮੇਰੇ ਮੇਰਾ ਜਿਹੜਾ ਵਿਜ਼ਨ ਹੈ ਨਾ, ਉਹਦੇ ਮੁਤਾਬਕ ਮੈਂ ਬਹੁਤ ਵੱਡੇ ਕਾਜ਼ ਲਈ ਜਾ ਰਿਹਾ।
ਜਿਵੇਂ ਲੋਕਾਂ ਦਾ ਕਹਿਣਾ ਕਿ ਤੁਸੀਂ ਰਾਜਨੀਤੀ 'ਚ ਆ ਰਹੇ ਹੋ, ਤੇ ਰਾਜਨੀਤੀ 'ਚ ਆ ਕੇ ਵੀ ਇੱਦਾਂ ਸੇਵਾ ਕਰੋਗੇ ਕਿ ਰਾਜਨੀਤੀ ਦਿਖਾਓਗੇ ਜਿੱਦਾਂ ਬਾਕੀ?
ਮੈਂ ਕਹਿੰਦਾ ਰਾਜਨੀਤੀ ਦੇ ਖੇਤਰ 'ਤੇ ਗੱਲ ਤਾਂ ਜਿਹੜੀ ਹੈ ਨਾ ਕਰਾਂਗੇ, ਜਾਣਾ ਕਿ ਨਹੀਂ ਜਾਣਾ ਇਹ ਤਾਂ ਸਮਾਂ ਦੱਸੇਗਾ। ਪਰ ਮੈਂ ਤਾਂ ਤੁਹਾਨੂੰ ਇੱਕ ਗੱਲ ਕਹੀ ਹੈ ਭਈ ਡੀ ਐਚ ਓ ਚਾਹੇ ਜਿੰਪਾ ਜੀ ਨੇ ਲਵਾਇਆ ਮੰਤਰੀ, ਚਾਹੇ ਇਹ ਜਾ ਕੇ ਲਵਾਇਆ, ਹੁਣ ਦੀ ਸਰਕਾਰ ਲਵਾਈ, ਚਾਹੇ ਪਹਿਲੀ ਸਰਕਾਰ ਲਵਾਈ, ਚਾਹੇ ਮਾਨਯੋਗ ਅਦਾਲਤ ਨੇ ਸਟੇ ਦਿੱਤਾ, ਡੀ ਐਚ ਓ ਤਾਂ ਮੈਂ ਉਹੀ ਰਿਹਾ, ਕੰਮ ਤਾਂ ਮੈਂ ਉੱਦਾਂ ਹੀ ਕਰਦਾ ਰਿਹਾ। ਜਿਹੜੇ ਬੰਦੇ ਨੇ ਸੇਵਾ ਕਰਨੀ, ਜਿਹਦਾ ਟੈਂਪਰਾਮੈਂਟ ਜਿੱਦਾਂ ਦਾ ਹੁੰਦਾ ਉਹ ਨਹੀਂ ਹਟਦਾ ਹੁੰਦਾ, ਅਤੇ ਜਿਹੜਾ ਕਰਪਟ ਬੰਦਾ ਉਹਨੇ ਵੀ ਨਹੀਂ ਹਟਣਾ, ਭਾਵੇਂ ਜਿੱਦਾਂ ਦੀ ਮਰਜ਼ੀ ਪੋਸਟ 'ਤੇ ਬਿਠਾ ਦਿਓ। ਸੋ ਮੈਨੂੰ ਲੱਗਦਾ ਵੀ ਤੁਸੀਂ ਸਿਆਸਤ ਵਿੱਚ ਵੀ ਕਈ ਇੱਦਾਂ ਦੀਆਂ ਸ਼ਖਸੀਅਤਾਂ ਦੇਖੀਆਂ ਜਿਨ੍ਹਾਂ ਦਾ ਜਿਹੜਾ ਤੁਸੀਂ ਕਦੀ ਉਹਨਾਂ ਦੀ ਪਾਰਟੀ ਨੂੰ ਜਾਂ ਪਿੱਛੇ ਕਦੀ ਨਹੀਂ ਦੇਖਿਆ।
ਤੁਸੀਂ ਉਸ ਪਰਸਨ ਨਾਲ ਹੀ ਫੋਕਸਡ ਰਹਿੰਦੇ ਹੋ, ਕਿਉਂਕਿ ਉਸ ਪਰਸਨ ਦਾ ਜਿਹੜਾ ਆਪਣੇ ਕੰਮ ਪ੍ਰਤੀ ਕਮਿਟਮੈਂਟ ਹੈ, ਉਹਦਾ ਜਿਹੜਾ ਸਟੇਚਰ ਐਡਾ ਉੱਚਾ ਹੁੰਦਾ ਤੇ ਲੋਕਾਂ ਦਾ ਨਜ਼ਰੀਆ ਕਦੇ ਧਿਆਨ ਹੀ ਨਹੀਂ ਜਾਂਦਾ ਵੀ ਉਹਨੂੰ ਕਿਹਨੇ ਲਵਾਇਆ, ਕਿਹੜੀ ਸਟਰੀਮ 'ਚ ਜਾ ਰਿਹਾ, ਕਿੱਧਰ ਜਾ ਰਿਹਾ। ਨੋ, ਉਹਦਾ ਕੰਮ ਹੀ ਇੰਨਾ ਹੁੰਦਾ, ਲੋਕਾਂ ਦਾ ਧਿਆਨ ਹਟ ਜਾਂਦਾ ਹਰ ਚੀਜ਼ ਵੱਲੋਂ। ਸੋ ਮੈਂ ਚਾਹੂੰਗਾ ਵੀ ਮੁੱਦੇ ਬਹੁਤ ਮੋਟੇ, ਬੜੇ ਸੈਂਸਿਟਿਵ ਆ, ਸਾਡੇ ਇਸ਼ੂਜ਼ ਬੜੇ ਵੱਡੇ ਵੱਡੇ ਆ। ਬਹੁਤ ਬੇਕਾਰ ਦੀ ਐਨਰਜੀ ਲਾਤੀ ਐਵੇਂ ਆਪਸ ਵਿੱਚ ਨਿੰਦਦੇ, ਇੱਕ ਦੂਜੇ ਨੂੰ ਕੰਡੈਮ ਕਰਦੇ, ਉਹ ਉਹ ਹਟੀਏ ਉਹਦੇ ਤੋਂ। ਮੈਂ ਇੱਕ ਲਾਈਨ ਜ਼ਰੂਰ ਸ਼ੇਅਰ ਅੱਜ ਬੋਲਦਾ, ਤੂੰ ਮੁਝੇ ਜੋ ਅੱਜ ਦਾ ਮੈਂ ਦੇਖਿਆ ਕਿ तू मुझे मैं तुझे इल्ज़ाम देते हैं मगर अपने अंदर झांकता तू भी नहीं मैं भी नहीं, गलत फहमियों ने पैदा कर दी हम दोनों में दूरियां, वरना फितरत का बुरा तू भी नहीं मैं भी नहीं, हम दोनों का सफ़र तो है जारी लेकिन एक पल के लिए रुका तू भी नहीं मैं भी नहीं। ਸੋ ਮੈਂ ਇਹ ਕਹਿਣਾ ਚਾਹੁੰਦਾ, ਇਹ ਸਿਨੈਰੀਓ ਵੀ ਦੇਖ ਲਿਆ, ਅਗਲਾ ਵੀ ਸਿਨੈਰੀਓ ਦਿਖਾਵਾਂਗੇ।
ਡਾਕਟਰ ਸਾਹਿਬ, ਐਜ਼ ਅ ਡੀਐਚਓ ਤੁਸੀਂ ਬਹੁਤ ਹਾਈ ਸਟੈਂਡਰਡ ਸੈੱਟ ਕੀਤਾ ਹੈ। ਡਾਕਟਰ ਸਾਹਿਬ, ਆਉਣ ਵਾਲੇ ਟਾਈਮ 'ਚ ਕੌਣ ਹੁਸ਼ਿਆਰਪੁਰ ਦਾ ਨਵਾਂ ਡੀਐਚਓ ਹੋ ਸਕਦਾ ਹੈ ਔਰ ਡਾਕਟਰ ਸਾਹਿਬ ਦੀ ਕਾਰਜ ਪ੍ਰਣਾਲੀ ਨੂੰ ਦੇਖਦਿਆਂ ਕਿਆ ਤੁਸੀਂ ਗਵਰਨਮੈਂਟ ਨੂੰ ਰਿਕਮੈਂਡ ਕਰੋਗੇ ਕਿ ਪੰਜਾਬ ਦੇ ਵਿੱਚ ਬੈਸਟ ਡੀਐਚਓਸ਼ਿਪ ਦਾ ਅਵਾਰਡ ਰੱਖਿਆ ਜਾਵੇ?
ਹਾਂ, ਉਹ ਤਾਂ ਤੁਸੀਂ ਕਹੋ ਬੈਸਟ ਡੀਐਚਓਸ਼ਿਪ ਦਾ ਅਵਾਰਡ, ਮੈਂ ਸਵਾਲ ਨਹੀਂ ਉਠਾ ਸਕਦਾ, ਉਹ ਤੁਸੀਂ ਉਠਾਓ। ਅਵਾਰਡ ਦਵਾਉਣੇ ਤੁਸੀਂ ਦਵਾਓ, ਜਿਹੜੇ ਅੱਗੇ ਵੀ ਤੁਸੀਂ ਮੈਨੂੰ ਬਹੁਤ ਦਵਾ ਦਿੱਤੇ ਆ। ਬਾਕੀ ਜਿਹੜਾ ਜਿਹੜਾ ਲਾਉਣਾ ਡੀਐਚਓ ਅੱਗੇ ਕਿਹਨੇ ਮੇਰੇ ਤੋਂ ਬਾਅਦ ਰਿਪਲੇਸਮੈਂਟ ਆਉਣੀ ਆ, ਇਹ ਮੇਰਾ ਪ੍ਰੈਰੋਗੇਟਿਵ ਨਹੀਂ, ਇਹ ਤਾਂ ਸਰਕਾਰ ਦਾ ਪ੍ਰੈਰੋਗੇਟਿਵ ਹੈ, ਹੈਲਥ ਮਿਨਿਸਟਰ ਦੇਖਣਗੇ ਕਿਹਨੂੰ ਲਾਉਣਾ ਹੈ। ਪਰ ਮੈਂ ਇਹ ਜ਼ਰੂਰ ਕਹਿਣਾ, ਜਦੋਂ ਮੈਂ ਡੀਐਚਓਸ਼ਿਪ ਜੁਆਇਨ ਕੀਤੀ ਨਾ, ਤਾਂ ਮੈਂ ਮੈਨੂੰ ਜੇ ਕੋਈ ਟੀਚਰਾਂ ਕਰਦੇ ਹੁੰਦੇ ਸੀ ਮੇਰੇ ਪਹਿਲੇ ਡੀਐਚਓ, ਤਾਂ ਮੈਂ ਉਹਨਾਂ ਨੂੰ ਕਹਿਣਾ ਸੀ ਤੁਹਾਡੇ ਬੀਜੇ ਕੰਡੇ ਚੁਗ ਰਿਹਾ ਤੇ ਬੜਾ ਮੁਸ਼ਕਲਾਂ ਜੇ ਅੱਜ ਆ ਰਹੀਆਂ, ਤੁਹਾਡੀਆਂ ਕਰਤੂਤਾਂ ਕਰਕੇ ਫੇਸ ਕਰ ਰਿਹਾ। ਤੇ ਮੈਂ ਇਹ ਜ਼ਰੂਰ ਕਹਿਣਾ ਵੀ ਮੈਂ ਜੇ ਕੋਈ ਬੰਦਾ ਅੱਗੇ ਤੋਂ ਕੋਈ ਚਾਹੇ ਵੀ ਮੈਂ ਗਲਤ ਪ੍ਰੈਕਟਿਸ ਕਰਨੀ ਹੈ ਡੀਐਚਓ, ਮੈਂ ਉਹਦੇ ਲਈ ਵੀ ਕੰਡੇ ਇੰਨੇ ਕੁ ਬੀਜ ਤੇ ਉਹਦੇ ਲਈ ਵੀ ਰਾਹ ਸੌਖਾ ਨਹੀਂ ਰਿਹਾ। ਜੇ ਕੋਈ ਕਰਪਸ਼ਨ ਕਰਨੀ ਚਾਹੇਗਾ, ਇਹ ਰਾਹ ਉਹਦੇ ਲਈ ਵੀ ਨਹੀਂ ਸੌਖਾ ਹੈਗਾ।
ਡਾਕਟਰ ਸਾਹਿਬ, ਅੱਜ ਦੇ ਦਿਨ ਆਪਣੇ ਪੇਰੈਂਟਸ ਨੂੰ ਮਿਸ ਕਰਦੇ ਜੀ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਇੰਨਾ ਹੀ ਕਹਿਣਾ ਚਾਹੂੰਗਾ, ਪੇਰੈਂਟਸ ਜਿਨ੍ਹਾਂ ਨੇ ਤੁਹਾਨੂੰ ਸੰਸਕਾਰ ਦਿੱਤੇ ਹੁੰਦੇ, ਜਿਨ੍ਹਾਂ ਤੁਹਾਨੂੰ ਬਹੁਤ ਕੁਛ ਇਸ ਰਾਹ 'ਤੇ ਇਮਾਨਦਾਰੀ ਦੇ ਤੋਰਿਆ, ਪਲ ਪਲ ਆਪਣੇ ਸਾਹ ਤੁਹਾਨੂੰ ਚੰਗਾ ਸਿਰਜਣਾ ਕਰਨ ਵਾਸਤੇ ਲਗਾਇਆ, ਉਹਨਾਂ ਨੂੰ ਮਿਸ ਤਾਂ ਕਰਦੇ ਹੀ ਆ। ਉਹ ਨਹੀਂ ਵੀ ਅੱਜ ਇਸ ਦੁਨੀਆ 'ਚ ਹੈਗੇ, ਜਿੱਥੇ ਵੀ ਹੋਣਗੇ ਉਹਨਾਂ ਨੂੰ ਨਾਰਾਜ਼ ਨਹੀਂ ਕਰੂੰਗਾ, ਕੋਸ਼ਿਸ਼ ਕਰੂੰਗਾ ਰੁੱਸਣ ਨਾ ਕਦੀ, ਵੀ ਮੇਰਾ ਕਰ ਕੋਈ ਕਰਮ ਇੱਦਾਂ ਦਾ ਨਾ ਹੋਵੇ ਜਿਸ ਤੋਂ ਉਹਨਾਂ ਨੂੰ ਜਿੱਥੇ ਵੀ ਆ ਉਹਨਾਂ ਨੂੰ ਠੇਸ ਲੱਗੇ, ਉਹ ਹਰਟ ਹੋਣ। ਹਾਂ, ਮੈਂ ਨਹੀਂ ਚਾਹੂੰਗਾ।